ਬਾਬਾ ਜੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਉੱਠਣ ਦਾ ਕੀ ਫਾਇਦਾ ਹੁੰਦਾ ਹੈ? ਬਾਬਾ ਜੀ ਕਹਿੰਦੇ ਨੇ ਜਿਹੜਾ ਇਨਸਾਨ ਦੋ ਵਜੇ ਉੱਠ ਕੇ ਇਸ਼ਨਾਨ ਕਰਕੇ ਨਾਮ ਜਪਦਾ ਏ, ਉਹਨੂੰ ਸਵਾ ਮਣ ਹੀਰੇ ਦਾਨ ਕੀਤੇ ਜਿੰਨਾ ਫਲ ਮਿਲਦਾ। ਜਿਹੜਾ ਬੰਦਾ ਤਿੰਨ ਵਜੇ ਉੱਠ ਕੇ ਇਸ਼ਨਾਨ ਕਰਕੇ ਪ੍ਰਮਾਤਮਾ ਦਾ ਭਜਨ ਬੰਦਗੀ ਕਰਦਾ ਹੈ, ਉਸ ਨੂੰ ਸਵਾ ਮਣ ਸੋਨਾ ਦਾਨ ਕੀਤੇ ਜਿੰਨਾ ਫਲ ਮਿਲਦਾ ਹੈ। ਜੋ ਇਨਸਾਨ ਚਾਰ ਵਜੇ ਉੱਠ ਕੇ ਇਸ਼ਨਾਨ ਕਰਕੇ ਪ੍ਰਮਾਤਮਾ ਦਾ ਸਿਮਰਨ ਕਰਦਾ ਹੈ, ਉਹਨੂੰ ਸਵਾ ਮਣ ਚਾਂਦੀ ਦਾਨ ਕੀਤੇ ਜਿੰਨਾ ਫਲ ਮਿਲਦਾ ਹੈ। ਤੇ ਜੋ ਇਨਸਾਨ ਪੰਜ ਵਜੇ ਉੱਠ ਕੇ ਇਸ਼ਨਾਨ ਕਰਕੇ ਪ੍ਰਮਾਤਮਾ ਦੀ ਭਜਨ ਬੰਦਗੀ ਕਰਦਾ, ਕਹਿੰਦੇ ਉਹਨਾਂ ਨੂੰ ਸਵਾ ਮਣ ਦੁੱਧ ਦਾਨ ਕੀਤੇ ਜਿੰਨਾ ਫਲ ਮਿਲਦਾ ਹੈ। ਜਿਹੜਾ ਇਨਸਾਨ ਸੱਤ ਵਜੇ ਉੱਠ ਕੇ ਨਹਾ ਕੇ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਕਿ ਮੈਂ ਅੰਮ੍ਰਿਤ ਵੇਲੇ ਉੱਠ ਕੇ ਗੁਰਦੁਆਰੇ ਜਾ ਆਇਆ, ਤਾਂ ਮਹਾਰਾਜ ਕਹਿੰਦੇ ਆ ਪੰਜ ਵਜੇ ਤੋਂ ਬਾਅਦ ਚ ਕੇਵਲ ਤੇ ਕੇਵਲ ਆਪਣੇ ਸਰੀਰ ਦਾ ਸਵਾਰਥ ਹੋ ਸਕਦਾ ਹੈ ਜਾਂ ਤੁਹਾਡੇ ਮਨ ਦੀ ਭਾਵਨਾ ਹੋ ਸਕਦੀ ਆ, ਅੰਮ੍ਰਿਤ ਵੇਲਾ ਨਹੀਂ ਹੋ ਸਕਦਾ। ਜੋ ਅੰਮ੍ਰਿਤ ਵੇਲੇ ਉੱਠੇ ਕਰੇ ਇਸ਼ਨਾਨ, ਚਾਰ ਪ੍ਰਕਾਰ ਕਾ ਮਿਲੇ ਦਾਨ। ਵਾਹਿਗੁਰੂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ।